ਸਾਹਿਬ, ਗੱਲ ਸੁਣੋ ਮਾੜੀ।
ਹਾਂਜੀ, ਦੱਸੋ।
ਉਹ ਬਾਥਰੂਮ ਜਿਹਾ ਬਣਾਉਣਾ ਸੀ, ਵਿਹਲੇ ਜੇ?
ਵਿਹਲਾ ਏ ਤੇ ਇੱਥੇ ਤਾਸ਼ ਕੁੱਟਣ ਡਿਆ, ਹੋਰ ਇੱਥੇ ਲੈਂਟਰ ਪਾਉਣ ਆਇਆ?
ਮੈਂ ਲੈਂਟਰ ਪਾਉਣੇ ਵੀ ਜਾਣਦਾ ਤੇ ਲੈਂਟਰ ਢਾਉਣੇ ਵੀ ਜਾਣਦਾ। ਆ ਜਿੰਨੀਆਂ ਲਾਗੇ ਛਾਗੇ ਦੀਆਂ ਕੋਠੀਆਂ ਸਭ ਦਾਸ ਨੇ ਪਾਈਆਂ। ਬੰਗਲਾਦੇਸ਼ ਤੱਕ ਤੂਤੀ ਬੋਲਦੀ ਆ। ਆ ਤੇਰੇ ਵਰਗੇ ਜਵਾਕ ਤੇ ਮੈਂ ਮਿੰਟ ਤੋਂ ਪਹਿਲਾਂ ਗੁਣੀਆਂ 'ਚ ਕਰ ਦੇਣਾ।
ਉਹ ਛੱਡੋ ਠੇਕੇਦਾਰ ਸਾਹਿਬ, ਜਵਾਕ ਆ। ਤੁਸੀਂ ਦੱਸੋ, ਕੱਢੋਗੇ ਟਾਈਮ?
ਉਹ ਵੇਖ, ਮੈਂ ਐਵੇਂ ਹਾਰੀ ਸਾਰੀ ਦੇ ਕੰਮ ਨਹੀਂ ਕਰਦਾ। ਜੇ ਮੇਰੀਆਂ ਸ਼ਰਤਾਂ ਪੂਰੀਆਂ ਹੋਣ, ਮੈਂ ਤਾਂ ਕਰਦਾ।
ਸ਼ਰਤਾਂ? ਸ਼ਰਤਾਂ ਕਿਹੜੀਆਂ?
ਤੁਹਾਡੇ ਘਰ ਵਾਈਫਾਈ ਚੱਲਦਾ?
ਮਿਸਤਰੀ ਨੇ ਤੁਹਾਡੇ ਘਰ ਬਾਥਰੂਮ ਬਣਾਉਣ ਆਉਣਾ ਕਿ ਬਿੱਗ ਬੌਸ ਵੇਖਣ ਆਉਣਾ?
ਉਹ ਧਿਆਨ ਨਾਲ, ਤੇਰੇ ਤੋਂ ਵੱਡੇ ਵੱਡੇ ਮੇਰੇ ਕੋਲ ਗਰਮਾਲੇ ਆ।
ਨਹੀਂ, ਵਾਈਫਾਈ ਤੇ ਨਹੀਂ ਜੀ ਹੈਗਾ।
ਹੌਟਸਪੌਟ?
ਹੌਟਸਪੌਟ ਚਲਾ ਦਾਂਗੇ।
ਤੇ ਦਿਨ 'ਚ ਚਾਰ ਵਾਰੀ ਮੈਂ ਚਾਹ ਪੀਣਾ, ਵੱਡੇ ਗਲਾਸ 'ਚ, ਇੰਨੀ ਕੁ।
ਇੰਨੀ ਕੁ ਤੇ ਭਾਵੇਂ ਅੱਠ ਵਾਰ ਪੀ ਲਿਓ।
ਓਏ, ਇੰਨੀ ਕੁ ਨਹੀਂ ਹੋਣੀ ਚਾਹੀਦੀ ਗਲਾਸ 'ਚੋਂ।
ਇੰਨੀ ਚਾਹ ਪੀਂਦਾ ਤਾਈਓ ਤੇ ਮਿਸਤਰੀ ਦਾ ਰੂਪ ਡੁੱਲ ਡੁੱਲ ਪੈਣ ਡਿਆ।
ਕੀ ਆ ਨਾ?
ਨਹੀਂ, ਮੈਂ ਕਿਹਾ ਠੇਕੇਦਾਰ ਸਾਹਿਬ, ਇੰਨੀ ਕੁ ਤੇ ਬਣਦੀ ਆ।
ਤੇ ਦੁਪਹਿਰ ਦੀ ਰੋਟੀ, ਦੋ ਸਬਜ਼ੀਆਂ, ਦਹੀਂ ਤੇ ਸਲਾਦ।
ਇੰਨੀ ਤੇ ਕਦੇ ਸਾਨੂੰ ਨਹੀਂ ਮਿਲੀ, ਇਹਦੀ ਕਿੱਦਾਂ ਹਾਂ ਕਰ ਲਈਏ?
ਉਹ ਜਾਓ ਫਿਰ ਗਾਉਂਦੇ ਫਿਰੋ, ਤੁਹਾਨੂੰ ਮਿਸਤਰੀਆਂ ਦੀ ਕਦਰ ਨਹੀਂ ਆ। ਆਉਣ ਵਾਲੇ ਟਾਈਮ 'ਚ ਮਿਸਤਰੀਆਂ ਦੀ ਬੋਲੀ ਲੱਗਿਆ ਕਰਨੀ ਆ, ਅੱਜ ਜਿੱਦਾਂ ਦੇ ਦਿਨ ਚੱਲਣ ਡੇ ਆ।
ਉਹ ਚੱਲ ਕਰਦੇ ਹਾਂ, ਅੱਗੇ ਤਾਂ ਕੋਈ ਬੰਦਾ ਨਹੀਂ ਲੱਭਣ ਡਿਆ।
ਚਲੋ ਭਰ ਲੈਨੇ ਕੌੜਾ ਘੁੱਟ, ਸਮਾਨ ਤੇ ਲਿਖਾਓ, ਕੀ ਕੀ ਲਿਆਉਣਾ ਜੇ?
ਸਮਾਨ ਲੈ ਲਓ, ਦਾਲਾਂ ਲੈ ਲਓ, ਸਬਜ਼ੀਆਂ ਰੋਜ਼ ਦੀ ਰੋਜ਼ ਲੈ ਲਿਓ, ਤੇ ਜੇ ਦਹੀਂ ਘਰ ਜਮਾਉਂਦੇ ਜੋ ਤਾਂ ਠੀਕ ਆ, ਨਹੀਂ ਤੇ ਉਹ ਵੀ ਡੇਅਰੀ ਤੋਂ ਲੈ ਲਿਓ।
ਉਹ ਭਰਾਵਾ, ਤੈਨੂੰ ਬਾਥਰੂਮ ਦਾ ਸਮਾਨ ਪੁੱਛਿਆ, ਆਹ ਕੀ ਲਿਖਾਈ ਜਾਂਦਾ ਵਾ?
ਅੱਛਾ, ਉਹ ਲੈ ਆਓ ਜਿੰਨਾ ਤੁਸੀਂ ਲਿਆਉਣਾ ਵਾ। ਜੇ ਮੈਂ ਲਿਖਾ ਵੀ ਦਿੱਤਾ ਤਾਂ ਵੀ ਤੇਰੇ 50 ਗੇੜੇ ਮਰਵਾ ਹੀ ਦੇਣੇ ਆ। ਤੇ ਨਾਲੇ ਬੰਦੇ ਦਾ ਪ੍ਰਬੰਧ ਆਪ ਕਰ ਲਿਓ, ਮੈਂ ਇਕੱਲਾ ਆਊਂਗਾ।
ਅਸੀਂ ਵਿਹਲੇ ਹੀ ਆ ਕਿ ਅਸੀਂ ਕੀ ਕਰਨਾ ਵਾ, ਤੂੰ ਆਪ ਟਾਈਮ ਨਾਲ ਆ ਜੀਂ।
ਚੱਲ ਠੀਕ ਆ, ਆ ਜਾਊਂਗਾ ਸਵੇਰੇ ਮੈਂ।
ਚੱਲ ਮਿਲਦੇ ਆ ਸਵੇਰੇ ਫਿਰ, ਆ ਜੀਂ ਟਾਈਮ ਨਾਲ।
ਆ ਜਾਓ, ਆ ਜਾਓ।
ਸੁਬਹ 9:30 ਵਜੇ। ਆਇਆ ਨਹੀਂ, ਵੇਖ ਲਾ ਬਿੱਜੂ ਜਿਹਾ, 9:30 ਹੋ ਗਈ ਓ।
ਚਾਹ ਡੱਫਣ ਡਿਆ ਪਿਆ ਹੋਊਗਾ ਕਿ ਲੀਟਰਾਂ ਦੇ ਹਿਸਾਬ ਨਾਲ ਤੇ ਉਹ ਚਾਹ ਪੀਂਦਾ ਆ।
ਠੇਕੇਦਾਰ ਸਾਹਿਬ, ਤੁਸੀਂ ਥੋੜਾ ਲੇਟ ਜੇ, 9 ਵਜੇ ਕੰਮ ਸ਼ੁਰੂ ਹੁੰਦਾ ਵਾ।
ਆਹ ਤੇ ਪੂਰੇ 9 ਵਜੇ ਘਰੋਂ ਤੁਰ ਪਿਆ ਮੈਂ।
ਤੂੰ ਟਾਈਮ ਘਰੋਂ ਸਟਾਰਟ ਕਰਤਾ ਸੀ?
ਓਏ, ਏਦਾਂ ਹੀ ਚੱਲਦਾ ਵਾ।
ਇਹਨੇ ਆਪਣੇ ਰੂਲ ਬਣਾਏ ਆ। ਚੱਲ ਕੋਈ ਨਹੀਂ, ਮਸਾਲਾ ਬਣਾ ਲਿਆ ਵਾ, ਲੱਗ ਜਾ ਕੰਮ ਤੇ।
ਬੜੇ ਤੱਤੇ ਬੈਠੇ ਜੋ, ਏਦਾਂ ਕੰਮ ਨਹੀਂ ਚੱਲਦੇ। ਪਹਿਲਾਂ 5 ਫੁੱਟ ਡੂੰਘੀ ਨੀਂਹ ਪੁੱਟੋ।
5 ਫੁੱਟ ਡੂੰਘੀ ਨਹੀਂ, ਇੱਥੇ ਖੋਤੀ ਨੱਪਣੀ ਆ, ਬਣਾਉਣਾ ਤੇ ਬਾਥਰੂਮ ਆ।
ਤੇ ਬਾਥਰੂਮ ਤੇਰਾ ਹਵਾ 'ਚ ਹੀ ਬਣਾ ਦਈਏ? ਨੀਂਹ ਪੁੱਟਣੀ ਪੈਣੀ ਆ, ਭਾਵੇਂ ਮੇਰੀ ਵੱਲੋਂ ਖੋਤੀ ਨੱਪ ਲਓ ਤੇ ਭਾਵੇਂ ਕੁੱਤੀ ਨੱਪ ਲਓ।
ਚੱਲ ਫੜ ਫਿਰ ਕਹੀ, ਆ ਜਾ ਨਾਲ ਹੀ, ਤੂੰ ਵੀ ਇੱਥੇ ਵਿਹਲੇ ਬਹਿਣਾ ਵਾ।
ਓ ਜਾ ਜਾ, ਆ ਕਹੀ, ਖੁਰਪਾ, ਬਾਲਟਾ ਮੇਰੇ ਹਥਿਆਰ ਨਹੀਂ ਆ।
ਤੇਰੇ ਹਥਿਆਰ ਕਿਹੜੇ ਆ?
ਮੇਰੇ ਹਥਿਆਰ ਆ ਦੇਸੀ ਗਰਮਾਲਾ, ਕਾਂਡੀ।
ਚੱਲ ਆ ਜਾ, ਕਾਂਡੀ ਨਾਲ ਹੌਲੀ ਹੌਲੀ ਲੱਗਾ ਰਹੀਂ।
ਉਹ ਤੈਨੂੰ ਸਮਝ ਨਹੀਂ ਲੱਗਦੀ, ਇਹ ਮੇਰਾ ਕੰਮ ਨਹੀਂ, ਇਹ ਲੇਬਰ ਦਾ ਕੰਮ ਆ। ਨਾਲੇ ਦੋ ਜਣੇ ਹੈਗੇ ਜੋ, ਵਾਰੀ ਵਾਰੀ ਲੱਗੇ ਰਹੋ ਤੇ ਮੇਰੀ ਚਾਹ ਕਹਿ ਦੋ।
ਆਉਂਦੇ ਹੀ ਚਾਹ?
ਓਏ ਆਉਂਦਿਆਂ ਪੀਊਂਗਾ ਤੇ 4:30 ਵਜੇ ਤੱਕ ਚਾਰ ਵਾਰੀ ਮੁਕਾਊਂਗਾ। ਕਹਿ ਦੋ, ਕਹਿ ਦੋ।
ਬੜਾ ਲੀਚੜ ਮਿਸਤਰੀ ਟੱਕਰ ਗਿਆ ਓਏ।
ਤੈਨੂੰ ਮੈਂ ਉਦੋਂ ਕਿਹਾ ਸੀ ਨਾ, ਚੰਗਾ ਰਿਸ਼ਤਾ ਤੇ ਚੰਗਾ ਮਿਸਤਰੀ, ਇਹ ਕਿਸੇ ਕਰਮਾਂ ਵਾਲੇ ਨੂੰ ਮਿਲਦਾ ਈ। ਬਾਕੀ ਇਹੋ ਜਿਹੇ ਤੋਕੜ ਮਾਲ ਤੇ ਵਾਧੂ ਤੁਰਿਆ ਫਿਰਦਾ ਆ।
ਸਹੀ ਗੱਲ ਐ। ਆ ਫੜ ਤੂੰ ਹਥੌੜਾ, ਮੈਂ ਇਹਦਾ ਸਿਆਪਾ ਲਾਹਵਾਂ।
ਕਿੱਡਾ ਮਸਾਲਾ ਬਣਾ ਕੇ ਆਉਂਦੇ ਆ, ਕੰਮ ਤੇ ਲਾਉਣ ਨੂੰ ਫਿਰਦੇ। ਓਏ ਅਸੀਂ ਵੀ ਜੇ 2-2.5 ਘੰਟੇ ਮਸਾਲਾ ਬਣਾਉਂਦੇ ਨਾ ਖਰਾਬ ਕੀਤੇ ਤੇ ਸਾਨੂੰ ਮਿਸਤਰੀ ਕਿਹਨੇ ਕਹਿਣਾ? ਐਵੇਂ ਥੋੜੀ ਬੰਗਲਾਦੇਸ਼ ਤੱਕ ਤੂਤੀ ਬੋਲਦੀ। ਇਹੋ ਜਿਹੇ ਬੰਦੇ ਦੇ ਨਾਲ ਮੈਂ ਮਿੰਟ ਤੋਂ ਪਹਿਲਾਂ ਗੁਣੀਆਂ 'ਚ ਕਰ ਦਿੰਦਾ। ਠੇਕੇਦਾਰ ਬਿੱਲੂ ਬਘੇਲੇ ਨਾਲ ਚਾਦਰੀਆਂ।
ਤੀਸਰਾ ਦਿਨ, ਦੁਪਹਿਰ 12 ਵਜੇ।
ਮਾਤਾ ਚਾਹ ਬਹੁਤ ਸਵਾਦ ਬਣਾਉਂਦੀ। ਹੈਲੋ ਗੂਗਲ, ਤੇਗੇ ਦਾ ਮਸਾਲਾ ਕਿੰਨੇ ਕੁ ਦਾ ਬਣਾਈਏ? ਹੈਲੋ ਗੂਗਲ, ਮੈਨੂੰ ਲੱਗਦਾ ਨੈਟ ਮੁੱਕ ਗਿਆ ਈ।
ਉਹ ਜਦੋਂ ਵੇਖੀਏ ਤੂੰ ਗਲਾਸ ਫੜਿਆ ਹੁੰਦਾ ਵਾ, ਕੋਈ ਕੰਮ ਧੰਦਾ ਕਰ ਲਾ, ਤੀਜਾ ਦਿਨ ਆ ਅੱਜ।
ਤਿੰਨਾਂ ਦਿਨਾਂ 'ਚ ਤੇਗੇ ਤੱਕ ਲੈ ਗਿਆ, ਹੋਰ ਮੈਂ ਲੈਂਟਰ ਪਾ ਦਾਂ? ਹੌਟਸਪੌਟ ਔਨ ਕਰੀਂ ਮਾੜਾ ਜਿਹਾ, ਮੇਰਾ ਨੈਟ ਮੁੱਕ ਗਿਆ।
ਤੂੰ ਨੈਟ ਤੇ ਸਾਗਰ ਸੰਮੀ ਸੁਣਨਾ।
ਓਏ ਇਹਨੂੰ ਚੁੱਪ ਕਰਾ ਲੈ, ਇਹਨੂੰ ਮੈਂ ਪੌਣੇ ਦੀ ਜਗ੍ਹਾ ਇੱਥੇ ਲਾ ਲੂ ਦੇਣਾ ਈ ਓ।
ਤੇ ਤੂੰ ਨੈਟ ਦਾ ਕਰਦਾ ਕੀ ਆ? 2-2 ਜੀਬੀ ਤੂੰ ਮੇਰਾ ਨੈਟ ਮੁਕਾਤਾ ਵਾ। ਹੈ ਨਹੀਂ ਨੈਟ ਅੱਜ, ਮੁੱਕ ਗਿਆ ਵਾ।
ਕੰਮ ਵੀ ਮੁੱਕ ਗਿਆ ਫਿਰ। ਬੰਦਾ ਕੋਈ ਹੋਰ ਸੱਦ ਲਾ ਤੇ ਮੇਰਾ ਹਿਸਾਬ ਕਰ ਦੇ।
ਦਿੰਨਾ ਵਾ। ਸੂਤਾ ਫਸਿਆ ਨਹੀਂ ਤੇ ਜਿੱਦਾਂ ਤੂੰ ਕਹਿੰਦਾ ਨਾ ਮੈਂ ਬੰਦੇ ਗੁਣੀਆਂ 'ਚ ਕਰ ਦਿੰਨਾ ਵਾ, ਮੈਂ ਬੰਦੇ ਤਰਕੋਣੇ ਵੀ ਕਰ ਦਿੰਨਾ ਹੁੰਦਾ।
ਔਨ ਕਰ।
ਕਰਤਾ ਆ।